ਅੰਮ੍ਰਿਤਸਰ ਦਾ ਲੈਮਸਟਨ ਕਲੱਬ, ਜੋ ਰਾਮਬਾਗ ਕੰਪਨੀ ਬਾਗ ਵਿਖੇ ਸਥਿਤ ਹੈ, ਜਿੱਥੇ ਲੈਮਸਟਨ ਕਲੱਬ ਦੇ ਸਪੋਰਟਸ ਸਕੱਤਰ ਸੁਨੀਲ ਧੀਰ ਅਤੇ ਐਗਜ਼ੀਕਿਊਟਿਵ ਮੈਂਬਰ ਸੁਨੀਲ ਵਿਜ ਬੰਟੀ ਦੀ ਅਗਵਾਈ ਹੇਠ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਸ਼ਿਰਕਤ ਕੀਤੀ। ਸਮੂਹ ਕਲੱਬ ਮੈਂਬਰਾਂ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਨਮਾਨ ਕੀਤਾ ਗਿਆ ਅਤੇ ਕਲੱਬ ਸੰਬੰਧੀ ਆਪਣੀਆਂ ਸਮੱਸਿਆਵਾਂ ਤੋਂ ਜਾਣੂ ਕਰਵਾਇਆ। ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਕਲੱਬ ਮੈਂਬਰਾਂ ਨੂੰ ਪੂਰਨ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ। ਕਲੱਬ ਦੇ ਸਕੱਤਰ ਅਸ਼ਵਨੀ ਰੌਲੀ, ਸੰਦੀਪ ਗੁਲਾਟੀ, ਅਸ਼ੋਕ ਕਪੂਰ, ਰੰਜਨ ਅਗਰਵਾਲ, ਸਰਵਿਸ ਕਲੱਬ ਦੇ ਪ੍ਰੈਜ਼ੀਡੈਂਟ ਸੁਖਦੇਵ ਸਿੰਘ ਛੀਨਾ, ਪ੍ਰੋਫੈਸਰ ਵਿਸ਼ਵ ਬੰਧੂ ਮਹਾਜਨ, ਵਾਈਸ ਪ੍ਰੈਜ਼ੀਡੈਂਟ ਰੁਪਿੰਦਰ ਸਿੰਘ ਰੂਬੀ, ਅਨਿਲ ਪੁਰੀ, ਮੈਂਬਰ ਵਿਸ਼ਾਲ ਕਪੂਰ, ਮੌਂਟੀ ਖੰਨਾ, ਮਾਸਟਰ ਰਾਕੇਸ਼, ਕਪਿਲ ਬਹਿਲ, ਮੀਕੂ, ਆਪ ਆਗੂ ਨਵਜੋਤ ਗਰੋਵਰ ਸਮੇਤ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਕਲੱਬ ਅਤੇ ਸਰਵਿਸ ਕਲੱਬ ਦੇ ਮੈਂਬਰਾਂ ਨੇ ਮੌਜੂਦਗੀ ਦਰਜ ਕਰਵਾਈ।
ਦੇਖੋ, ਇਹ ਕਲੱਬ ਦੇ ਜਿੰਨੇ ਮੈਂਬਰ ਨੇ, ਅਸੀਂ ਪੁਰਾਣੇ ਸਾਰੇ ਯਾਰ ਦੋਸਤ ਬੇਲੀ ਆਂ। ਦਹਾਕਿਆਂ ਤੋਂ ਇੱਥੇ ਜਿਹੜੇ ਕਲੱਬਾਂ 'ਚ ਸਾਡਾ ਆਪਸ ਵਿੱਚ ਪਿਆਰ ਰਹਿੰਦਾ। ਸੋ ਬੜੇ ਦਿਨਾਂ ਦਾ ਪ੍ਰੋਗਰਾਮ ਬਣ ਰਿਹਾ ਸੀਗਾ ਕਿ ਅਸੀਂ ਕਿਸੇ ਦਿਨ ਬਹਿ ਕੇ ਚਾਹ ਦੀ ਪਿਆਲੀ ਜਿਹੜੀ ਸਾਂਝੀ ਕਰੀਏ। ਸਾਰਿਆਂ ਦੀ ਟਾਈਮ ਦੀ ਮਸਰੂਫੀਅਤ ਕਰਕੇ ਥੋੜ੍ਹਾ ਲੇਟ ਹੋ ਗਏ ਹਾਂ। ਸੋ ਅੱਜ ਜਸਟ ਇੱਕ ਆਪਸ 'ਚ ਮਿਲਣੀ ਸੀਗੀ, ਆਪਸ 'ਚ ਪਿਆਰ ਜਿਹੜਾ ਸਾਡਾ ਪੁਰਾਣਾ ਬਣਿਆ ਦਾ, ਉਹਦੇ ਵਿੱਚ ਕੁਝ ਕਲੱਬਾਂ ਦੀ ਜਿਵੇਂ ਸਮੱਸਿਆ, ਕੋਈ ਕੇਸ ਚੱਲ ਰਹੇ ਨੇ, ਉਹਦੇ ਬਾਰੇ ਵੀ ਡਿਸਕਸ ਹੋਇਆ। ਲੇਕਿਨ ਸਾਡੇ ਸ਼ਹਿਰ ਦੇ ਪ੍ਰੈਸਟੀਜੀਅਸ ਜਿਹੜੇ ਨੇ ਕਲੱਬ ਨੇ ਔਰ ਇਹਦੇ ਨਾਲ ਤਕਰੀਬਨ 6000 ਸ਼ਹਿਰ ਦੀਆਂ ਕਰੀਮ ਜਿਹੜੀ ਇੱਕ ਹੈਗੀ ਹੈ ਫੈਮਲੀਆਂ ਜੁੜੀਆਂ ਨੇ। ਸੋ ਇਹਨਾਂ ਦੀ ਜਿਹੜੀ ਪ੍ਰੋਬਲਮ ਹੈਗੀ, ਜੈਨੂਅਨ ਪ੍ਰੋਬਲਮ ਹੈਗੀ, ਉੱਥੇ ਵੀ ਡਿਸਕਸ ਹੋਈ ਹੈ। ਜੋ ਅਸੀਂ ਇਹਨਾਂ ਲਈ ਕਰ ਸਕਾਂਗੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਉਹ ਡੈਫੀਨੇਟਲੀ ਇਹਨਾਂ ਦੀ ਜਿਹੜਾ ਸਹਿਯੋਗ ਕਰਾਂਗੇ ਇਹਨਾਂ ਲਈ।
ਜੀ, ਲੈਮਸਨ ਕਲੱਬ ਮੈਂ ਤੇ ਮੇਅਰ ਸਾਹਿਬ ਆਏ ਸੀ। ਸਭ ਤੋਂ ਪਹਿਲੇ ਤੇ ਮੈਂ ਕਲੱਬ ਦੇ ਸਾਰੇ ਮੈਂਬਰ ਸਾਹਿਬਾਨ ਦਾ, ਪ੍ਰੈਜ਼ੀਡੈਂਟ ਸਾਹਿਬਾਨ ਦਾ, ਸਭ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਥੇ ਬੁਲਾ ਕੇ ਜਿਹੜਾ ਸਾਨੂੰ ਆਨਰ ਦਿੱਤਾ, ਉਹਦੇ ਲਈ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਕੁਝ ਸਮੱਸਿਆਵਾਂ ਕਲੱਬਸ ਦੀਆਂ ਹੈਗੀਆਂ, ਜਿਹੜੇ ਤਿੰਨ ਪੁਰਾਣੇ ਕਲੱਬ ਤੁਸੀਂ ਜਾਣਦੇ ਹੀ ਹੋ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਕਲੱਬ, ਸਰਵਿਸ ਕਲੱਬ ਤੇ ਲੈਮਸਨ ਕਲੱਬ। ਇਹਨਾਂ ਦੀ ਬੜੀ ਦੇਰ ਤੋਂ, ਪਿੱਛੇ ਕਾਫੀ ਅਰਸੇ ਤੋਂ ਕੁਝ ਪ੍ਰੋਬਲਮ ਇਹਨਾਂ ਦੀਆਂ ਆ ਰਹੀਆਂ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਮਾਨ ਸਰਕਾਰ ਹੈ, ਇਹਨਾਂ ਦੇ ਨਾਲ ਖੜ੍ਹੀ ਹੈ। ਅਸੀਂ ਕੋਈ ਵੀ ਇਹਨਾਂ ਦੀ ਸਮੱਸਿਆ ਜਿਹੜੀ ਹੈ, ਆਪਣੇ ਸੀਐਮ ਸਾਹਿਬ ਨਾਲ, ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨਾਲ, ਸਭ ਨਾਲ ਡਿਸਕਸ ਕਰਾਂਗੇ। ਕੰਸਰਨ ਜਿਹੜੇ ਮੰਤਰੀ ਨੇ, ਉਹਨਾਂ ਨਾਲ ਵੀ ਕਰਾਂਗੇ ਔਰ ਜਲਦੀ ਤੋਂ ਜਲਦੀ ਇਹਨਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਜਿਹੜਾ ਕਰਾਂਗੇ।
ਮੈਂ ਅੱਜ ਉਹ ਸੁਨੀਲ ਧੀਰ ਸਾਹਿਬ ਨੇ, ਅਸੀਂ ਰਲ ਕੇ ਲੈਮਸਟਨ ਕਲੱਬ ਵੱਲੋਂ ਅਸੀਂ ਮੇਅਰ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਨੂੰ ਔਰ ਐਮਐਲਏ ਡਾਕਟਰ ਅਜੇ ਗੁਪਤਾ ਜੀ ਨੂੰ ਅੱਜ ਸਨਮਾਨਿਤ ਕਰਨ ਵਾਸਤੇ ਬੁਲਾਇਆ ਤੇ ਅਸੀਂ ਉਹਨਾਂ ਨੂੰ ਕੁਝ ਆਪਣੇ ਮਸਲੇ ਹੱਲ ਵੀ ਕਰਾਉਣ ਵਾਸਤੇ ਦੱਸਿਆ। ਕਲੱਬਾਂ ਦਾ ਮਸਲਾ, ਜਿਹੜੇ ਤਿੰਨਾਂ ਕਲੱਬਾਂ ਨੂੰ ਜਿਹੜਾ ਬਾਹਰ ਕੱਢਣ ਦੇ ਕੇਸ ਚੱਲ ਰਹੇ ਆ, ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਤੁਹਾਡੀ ਕਲੱਬਾਂ ਕਿੱਥੇ ਨਹੀਂ ਬਾਹਰ ਜਾਣ ਦੇਵਾਂਗੇ, ਅਸੀਂ ਤੁਹਾਡੇ ਨਾਲ ਪੂਰਾ ਪ੍ਰੋਪਰ ਖੜ੍ਹੇ ਹਾਂ।